ਦੇ।
ਹੂੰ
ਵਹ ਵੀ ਸਵਿਚ ਆਫ ਹੈ।
ਹੈ
ਚਾਲੀ ਹਜ਼ਾਰ ਦੀ ਲਾਈਟਾਂ ਬਾਈ, ਪੱਚੀ ਹਜ਼ਾਰ ਬੂਰੇ ਦਾ।
ਹਾਂ
ਕੁਰਸੀ ਤੇ ਬੈਠਣ ਖਾਤਰ ਸਾਲ ਦਾ ਵੀਹ ਹਜ਼ਾਰ ਰੁਪਇਆ ਭਰਨਾ ਪੈਂਦਾ ਫੇਰ।
ਹਾਂ ਕਿਨੂੰ ਮੇਰੇ
ਲਓ ਬਈ ਮੁੰਡੇ, ਆਪਾਂ ਸੋਮਵਾਰ ਨੂੰ ਗੱਡੀ ਦਾ ਬਲੌਗ ਬਣਾਉਣਾ ਆਪਣਾ ਤੇ ਅੱਜ ਹੀ।
ਸੋਮਵਾਰ ਨੂੰ ਜੇ ਥਾਰ ਬੱਕੂਈ ਕਿਵੇਂ?
ਐਤਕੀ ਠੰਡ ਇਹ ਵੀਹ ਹਜ਼ਾਰ ਸੁਕਾਊਗੀ ਤਾਂ ਆਪਾਂ ਆਪਣੇ ਧੂਣੀ। ਕੀ ਹਾਲ ਨੇ ਮਿੱਤਰੋ? ਅੱਜ ਆਪਾਂ ਆਏ ਆ ਪੇਪਰ ਦੇਣ।
ਅੱਛਾ ਜੀ,
ਅੱਜ ਕਰਾਊਡ ਘੱਟ ਆ ਕੱਲ ਨਾਲੋਂ। ਕੱਲ ਪੇਪਰ 'ਚ ਬਹੁਤ ਸੀ,
ਕੱਲ ਦਾ ਵਿੱਚ ਵੱਜਦੇ ਫਿਰਦੇ ਸੀ ਹਨਾ।
ਕੱਲ ਬਹੁਤ ਜਵਾਕ ਸੀ।
ਹਾਂ, ਤੇ ਅੱਜ ਵਾਲਾ ਮਾਹੌਲ ਦੇਖੋ ਬਾਈ।
ਅੱਜ ਤਾਂ ਟਾਵੇਂ ਟੱਲੇ ਹੀ ਆ, ਅੱਜ ਤਾਂ ਟਾਵੇਂ ਟੱਲੇ ਹੀ ਆ।
ਹੈ ਹਾਂਜੀ,
ਹੁਣ ਆਉਣਗੇ ਜਵਾਕ ਪੇਪਰ ਦੇਣ ਨੌ ਤਰੀਕ ਨੂੰ।
ਹੁਣ ਨੌ ਤਰੀਕ ਨੂੰ ਬਹੁਤ ਕਰਾਊਡ ਹੋਊਗਾ।
ਯੈਸ, ਉਹਦੇ ਮਾਹੌਲ।
ਯੈਸ, ਤੇ ਆਪਾਂ ਦੇ ਆਏ ਪੇਪਰ ਸ਼ੇਰਾ ਹੈ।
ਹੋਰ ਪੇਪਰ ਦਾ ਕੀ ਹੁੰਦਾ, ਇਹ ਚ ਅਟੈਂਡੈਂਸ ਜ਼ਰੂਰੀ ਹੈ, ਪੇਪਰ ਥੋੜੀ ਜ਼ਰੂਰੀ ਹੈ।
ਲਓ ਵੀ, ਅਟੈਂਡੈਂਸ ਲਾ ਕੇ ਕਿਰਾ ਤਿੰਨ ਸੌ ਰੁਪਏ ਫਾਈਨ ਘਟ ਜਾਂਦਾ ਹਨਾ, ਇਹੀ ਗੱਲ ਆ।
ਹੋਰ ਯੈਸ,
ਤੇ ਆਪਣਾ ਫਸਟ ਫਲੋਰ ਆ ਗਿਆ ਬਈ, ਥੱਲੜਾ ਜਮਾ ਨੀਚੇ ਵਾਲਾ, ਤੇ ਆਪਣਾ ਪਾਰਕ ਆ ਗਿਆ।
ਇਹ ਬੀਏ ਤਾਂ ਬਸ ਇੱਕ ਆਸਰਾ ਹੀ ਆ, ਕਰਨੀ ਪੈਂਦੀ ਹੈ ਇਹ।
ਆਸਰਾ ਸਕੂਨ ਸਕੂਨ ਠੀਕ ਆ ਮਾਹੌਲ ਹੈ।
ਕੋਈ ਨੰਬਰਾਂ ਨੰਬਰਾਂ ਹਾਂ ਲਈ ਬੱਲੇ ਬੱਲੇ ਆ, ਆਪਣੇ ਲਈ ਬੱਲੇ ਬੱਲੇ। ਤੇ ਹੁਣ ਚਾਹ ਚੂ ਪੀਨੇ ਆ।
ਚਾਹ ਚੂ ਪੀਨੇ ਕੈੜੇ ਤੇ ਕਰਦਾ ਸਰੀਰ ਹੈ।
ਜਿਹੜਾ ਉਹ ਉੱਥੇ ਬੈਠਣਾ ਨਾ ਕੰਟੀਨ ਕੋਲੇ, ਉੱਥੇ ਕੁਰਸੀ ਤੇ ਬੈਠਣ ਖਾਤਰ ਸਾਲ ਦਾ ਵੀਹ ਹਜ਼ਾਰ ਰੁਪਇਆ ਭਰਨਾ ਪੈਂਦਾ, ਫੇਰ ਉਹ ਕੁਰਸੀ ਮਿਲਦੀ ਹੈ।
ਹਾਂ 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 ਕਿੰਨਾ?
ਵੀਹ ਹਜ਼ਾਰ।
ਵੀਹ ਹਜ਼ਾਰ।
ਆੜੀ ਧੁੱਪ ਸੇਕਾਂਗੇ ਨਾ ਹੁਣ ਆਪਾਂ ਆਉਣ ਵਾਲੇ ਦਿਨਾਂ 'ਚ, ਇਹ ਵੀਹ ਹਜ਼ਾਰ ਸੁਕਾਊਗੀ ਧੁੱਪ ਆਪਣੇ ਧੂਣੀ ਸੋਚੀ ਦੀ ਇਹ।
ਹਾਂ, ਸਰਦੀਆਂ ਦੇ ਸਰਦੀਆਂ ਦੇ ਵਿੱਚ ਸਹੀ ਗੱਲ ਆ ਬਾਈ, ਵੀਹ ਹਜ਼ਾਰ ਸਿਖਾਊਗੀ।
ਇੱਥੇ ਦਿਖਾਇਆ ਕਰਾਂਗੇ ਮੁੰਡਿਓ, ਜਿਹੜੇ ਮੁੰਡੇ ਫੀਸ ਭਰ ਕੇ ਇੱਥੇ ਧੁੱਪ ਸੇਕਣ ਆਇਆ ਕਰਨਗੇ ਸਪੈਸ਼ਲ,
ਹਾਂ, ਫੁੱਲ ਰੌਣਕਾਂ ਲਾਇਆ ਕਰਾਂਗੇ ਨਾ।
ਉਹ ਤੁਹਾਨੂੰ ਆਉਣ ਵਾਲੇ ਬਲੌਗਾਂ 'ਚ ਦਿਖਾਵਾਂਗੇ।
ਹਾਂਜੀ।
ਤਾਂ ਬੰਦ ਕਰ ਲੈ।
ਕਿਵੇਂ ਕਿੱਥੋਂ ਲੈਂਦੇ ਆ ਇਕੱਠੇ ਕਰਕੇ ਆ ਓਏ ਹੈ ਵੀਰਿਆ?
ਇਹ ਲਿਆ ਰਾਜਸਥਾਨ ਚੋਂ, ਗੁੱਗਾ ਮੜੀ ਗਏ ਸੀ, ਉੱਥੋਂ ਤੇ ਆ ਗਿਆ ਇਹ।
ਹੈ ਮੋਟਾ ਮੋਟਾ ਮੋਟਾ।
ਹੈਂ, ਮੋਟਾ ਅੰਬਰਸਰ ਵਾਲੀ ਬਰੀਡ ਲੱਗਦਾ।
ਇਹ
ਲਓ, ਪੇਪਰ ਦੇ ਕੇ ਸਟੂਡੈਂਟ ਆਉਣ ਲੱਗੇ ਬਾਹਰ ਹਨਾ ਮਿੱਤਰੋ। ਹੂੰ
ਕਿਦਾਂ ਨਾ ਪਛਾਤਾ ਹੈ, ਨਾਲ ਹੀ ਕਚਹਿਰ ਜੀ ਪ੍ਰਜਾਤੀ ਨਾ ਨਸਲ, ਬਾਹਰੇ ਨਸਲ ਗਈ ਇਹ
ਆਈ ਤਾਂ ਫਿਰ ਹੈ ਹੀ ਨਾ, ਆਪਾਂ ਅੱਡਦੇ ਆ ਬਈ।
ਉੱਤੋਂ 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 ਕਰ ਲੈ ਉਹਨੂੰ ਫਿਰਦਾ ਹੈ।
ਹੈ ਓਏ ਤੋਂ ਕਾਰ ਲਿਆਉਣ। ਲਓ ਬਈ ਮੁੰਡੇ, ਆਪਾਂ ਸੋਮਵਾਰ ਨੂੰ ਗੱਡੀ ਦਾ ਬਲੌਗ ਬਣਾਉਣਾ ਆਪਣਾ ਤੇ ਅੱਜ ਹੀ ਲਿਆਉਣ ਜਾ ਰਿਹਾ ਥਾਰ ਫੋਰ
ਦੇਖ ਮਾਰੀ
ਹਾਂ, ਤੇ
ਬਾਈ ਫੋਰ।
ਜਾਂਦੇ।
ਥਾਰ ਦੀ ਥਾਰ ਦੀ ਐਂਟਰੀ ਮਾਰ ਦੇਣੀ ਹੈ।
ਹਾਂ, ਸੋਮਵਾਰ ਨੂੰ ਪਹਿਲਾਂ ਆਪਾਂ ਬਣਾਵਾਂਗੇ ਗੱਡੀ ਦਾ ਬਲੌਗ ਤੇ ਮੰਗਲਵਾਰ ਨੂੰ ਆਪਣੀ ਪਾਰਟੀ।
ਹਾਂ, ਪਾਰਟੀ ਦੋ ਬਲੌਗ ਦੋ ਬਲੌਗ ਪੂਰੇ ਸਿਰੇ ਦੇ
ਵਾਹ ਅਭੀ ਸਵਿਚ ਆਫ ਹੈ, ਵਾਹ ਅਭੀ
ਹੂੰ
ਹੈ।
ਸਵਿਚ ਆਫ ਹੈ। कृपया कुछ देर बाद फोन करें।
ਅੱਜ ਮੁੰਡੇ ਇਹ ਇਹ ਮੁੰਡਾ ਬਈ ਦੇਖ ਕੇ ਆਇਆ ਸੀ ਚੌਥੇ ਗੱਡੀ।
ਹਾਂ
ਦੋ ਮੁੰਡੇ ਗਏ ਸੀ ਇਹ, ਇੱਕ ਇਹ ਤੇ ਇੱਕ ਖੁਸ਼ੀ।
ਹਾਂ
ਇਹ ਲੈਣ ਗਏ ਟੈਸਟ ਡਰਾਈਵ, ਉਹਦੇ ਕਰਕੇ ਗੱਡੀ ਬੁੱਕ ਨਾਲੇ ਕਰਕੇ ਸਾਈ।
ਹੂੰ
ਇਹ ਹੁਣ ਆਪਾਂ ਗਰੁੱਪ 'ਚ ਬੋਲ ਰਹੇ ਆ, ਜੇ ਹੁਣ ਇਹ ਸਾਈ ਕੱਚੀ ਕੱਟ ਗਏ ਨਾ ਲਿਆਇਆ ਗੱਡੀ, ਬਸ ਫਿਰ ਫਿੱਟੇ ਲਾਹਨਤ।
ਹਾਂ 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 ਸਹੀ ਗੱਲ ਆ। ਫੱਟੇ ਨਾਲ ਲਾਉਂਦਾ ਅਸੀਂ ਸਾਈ ਸੂਈ ਨਹੀਂ ਮੜਵਾਉਣ ਜਾਂਦੇ, ਮੈਂ ਦੱਸਾਂ ਗੱਲ ਹੈ। ਕਦੇ ਅੱਗੇ ਭਾਈ ਡਿਸਮਿਸ ਹੋ ਗਿਆ ਕੰਮ।
ਹਨਾ ਓਏ, ਡਿਸਮਿਸ ਨਾ ਕਰਦੇ, ਸਾਈ ਸੂਈ ਨਹੀਂ ਮੜਵਾਉਣੇ ਜਾਂਦੇ ਆਪਾਂ।
ਹੈ ਬਸ
ਕਦੇ ਆਖਿਆ ਭਾਈ ਸਾੜੀ ਸਾਈ ਮੜਵਾ ਕੇ ਲਿਆਓ।
ਹਾਂ, ਫਿਰ ਤਾਂ ਗੱਲ ਹੀ ਖਤਮ ਗਈ। ਮੁੰਡਾ ਸਰਾਵਾਂ ਦਾ ਮੁੰਡਾ ਥੋੜੀ ਰਹੀ ਫਿਰ ਜੇ ਜੇ ਸਾਈ ਪੁੱਠੀ ਮੁੜ ਕੇ।
ਹਾਂ ਸਹੀ ਗੱਲ। ਹਾਂ ਬਾਈ ਲੈ ਪੰਪ ਲੈ ਯਾਰ,
ਪੰਪ ਦੇ ਕੇ ਦਿੰਦੇ।
ਪੰਪ ਥੋੜੀ ਆ ਬਈ।
ਇਹ ਬਾਈ ਪੂਰੇ ਕੰਡੇ ਤੇ ਆ, ਇਹ ਪੂਰੇ ਲਿਆਉਣ ਤੇ ਫਿਰਦਾ ਹਨਾ।
ਬਈ ਆਪਣੇ ਗਰੁੱਪ 'ਚ ਇੱਕੋ ਇੱਕ ਮੁੰਡਾ ਜਿਹੜਾ ਥਾਰ ਵਾਲਾ ਹੈ
ਹਾਂ ਇਹ ਲੈ ਮੰਡੇ ਨੂੰ, ਸੋਮਵਾਰ
ਦੇਖੋ ਭੈਣ ਤੇ ਹੋਰ ਦੋ ਪੰਪ ਦੋ
ਮੰਡੇ ਨੂੰ।
ਨੂੰ,
ਹੂੰ ਇੱਥੇ ਬਈ
ਸੋਮਵਾਰ ਨੂੰ ਜੇ ਸਿੜੀ ਥਾਰ ਬਕੂਈ।
ਐਤਕੀ ਠੰਡ ਠੰਡ ਥੋੜੀ ਮਰਾਂਗੇ।
ਹਾਂ ਥਾਰ
ਜੱਟ ਦੀ ਥਾਰ ਤੇ ਆਖ ਰਹੇ ਪੇਪਰ ਦੇਣਾ। ਹਸ਼ਨਪ੍ਰੀਤ ਸਿੰਘ ਸਰਾਂ ਅਲੀ ਕਾਂ ਵਾਲਾ।
ਕਰ ਗੱਲ ਕਿਉਂ?
ਹਸ਼ ਗਰ ਬਲਜਿੰਦਰਾ ਕੁਰਸੀ ਵਿਹਲੀ ਪੈ ਗਈ, ਜਾ ਭੱਜ ਕੇ ਜਾ ਮਾਰ ਰੇੜ ਖਿੱਚ ਕੇ ਕੱਢਨੇ ਕਹਿੰਦੇ
ਅਹਾਂ
ਨਾ ਯਾਰ।
ਨਾ ਕੀ ਯਾਰ,
ਉੱਨੀ ਸੌ ਅਠਾਹਠ ਚ ਵੀ ਸਾਵਾਂ ਟਾਈਮ ਸੀ ਤੇ ਦੋ ਹਜ਼ਾਰ ਪੱਚੀ ਚ ਵੀ।
ਕਿਵੇਂ
ਕਿਵੇਂ
ਕੀ ਹੋ ਗਿਆ?
ਪਤਾ ਨਹੀਂ ਕੱਲ ਜੂ ਦੁਬਾਰਾ ਇਹ ਸਹੀ ਹੈ, ਇਸ ਦੇ ਵਿਚਾਰ ਕੋਈ ਨਹੀਂ ਕਰਦਾ।
ਕੀ ਹੋ ਗਿਆ ਮੈਨੂੰ ਦੱਸ।
ਆਪਾਂ ਕਰਦੇ ਆ ਯਾਰ, ਆਪਾਂ ਕਰਦੇ ਆ।
ਕੀ ਹੋ ਗਿਆ?
ਹੈ ਹੁਣ ਦਾ ਕੀ ਆ, ਚੱਲ ਗਈ ਅੰਦਰ ਹੈ ਓਏ, ਚੱਲ ਗਈ ਅੰਦਰ।
ਕੀ ਹੋ ਗਿਆ? ਕੀ ਤੂੰ ਐ ਐ ਕੀ ਕਰਦਾ ਹੈ? ਚੱਲ,
ਇਹ ਕੀੜਾ ਹੈ ਯਾਰ ਇਹਦੇ ਵੱਲਾ ਹੈ ਤੇਰੇ ਮੈਂ ਦੇਖੀ ਹੈ ਨਾ, ਕੱਢੂਗਾ ਤੇਰਾ ਕੀੜਾ, ਰੁਕ ਜਾ।
ਕਿਹਦੇ ਕਾਹਦੇ ਵਾਸਤੇ, ਕਾਹਦਾ ਕੀੜਾ ਕਾਹਦਾ? ਚੱਲ ਚੱਲ ਹੁਣ ਹੁਣ
ਅੱਜ ਫ੍ਰੀ ਦੀ ਕਣਕ ਮਿਲਦੀ ਹੈ। ਅੱਜ ਦੇਖੋ ਇਕੱਠ ਦੇਖੋ ਗਾਇਸ, ਫ੍ਰੀ ਦੀ ਫ੍ਰੀ ਦੀ ਕਣਕ ਪਿੱਛੇ ਤਾਂ ਲੋਕ ਮਰ ਫ੍ਰੀ ਦੀ ਕਣਕ ਪਿੱਛੇ ਤਾਂ ਲੋਕ ਮਰਦੇ ਆ।
ਇਕੱਠ ਦੇਖੋ ਗਾਇਸ, ਤਿੰਨ ਸਾਲਾਂ ਬਾਅਦ ਇਹ ਜਿਹਾ ਇਕੱਠ ਦੇਖਣ ਨੂੰ ਮਿਲਿਆ।
ਫ੍ਰੀ ਦੀ ਕਣਕ ਖਾਤਰ ਹੀ ਇੰਨਾ ਇਕੱਠ।
ਕਣਕ ਵਾਲਾ ਕੰਮ ਹੀ ਹੋ ਰਿਹਾ ਹਨਾ ਓਏ।
ਉਹ ਫ੍ਰੀ ਦੀ ਕਣਕ ਵੰਡੀ ਦੀ ਹੈ ਤਾਂ ਕਰਕੇ ਆ ਰਹੇ ਹੈ ਮੋਟੇ।
ਮੋਟਿਆ ਮੋਟਿਆ ਕਰ ਗੱਲ।
ਫ੍ਰੀ ਦੀ ਕਣਕ ਮਿਲੀ ਜਾਂਦੀ ਹੈ ਨਾ ਬਈ।
ਲੈਵਲ ਇਹ ਆ, ਲੈਵਲ ਲੈਵਲ ਚੈੱਕ ਕਰ, ਲੈਵਲ ਚੈੱਕ।
ਲੈਵਲ ਦੇਖੋ ਬਈ, ਫ੍ਰੀ ਦੀ ਕਣਕ ਪਿੱਛੇ ਲੋਕ ਬੈਗ ਵੀ ਲਈ ਜਾਂਦੇ ਆ। ਆ ਸਾਡੇ ਤੋਂ
ਵਾਹ ਵੀ ਸਵਿੱਚ
ਹਾਂ, ਇਹ ਫੋਟੋ ਖਿੱਚਣਾ
ਸੁੱਚ ਦਾ ਸੀ ਖੋਲਣਾ ਕਾਕੇ, ਸੁੱਚ ਸੱਚ ਦੀ ਟੈਨਸ਼ਨ ਨਾ ਲੈ ਹੈ।
ਪਾਰਟੀ ਕਿਸ਼ਨ ਸਿੱਪੇ ਔਰ ਲੈਣੀ ਹੈ ਕਿ ਲక్ష్ਮੀ ਵਾਲੀ
ਹਾਂ
ਜੇ ਦੱਲਿਆ ਓਏ।
ਪੰਜ ਤਾਰਾ
ਕਿ ਆਪ ਜੰਗ ਦੇ ਮੈਦਾਨ 'ਚ ਚੱਲ
ਲੈ ਓਏ ਮੋਟਾ ਜੰਗ ਲੜਨੇ ਆਂਦਾ, ਜੰਗ ਕਿਹੜੀ ਲੜਨੇ ਆਂਦਾ? ਪੇਪਰ ਟੈਸਟ ਹੈ ਨਾ ਤੇਰਾ ਅੱਜ।
ਆ ਜਾ ਓਏ ਤਿੰਨ ਸੌ ਤਿੰਨ ਚ।
ਆ ਬਈ ਦੁਪਹਿਰੇ ਸਵਾ ਕੁ ਬਾਰਾਂ ਵਜੇ ਟੈਸਟ ਇਹਦਾ ਚੱਲਦਾ ਜਾਂਦਾ। ਚੱਲ ਬਈ ਝੋਟਿਆ।
ਲੈ ਵੀ ਅਸੀਂ ਹੁਣ ਮੈਦਾਨ 'ਚ ਚੱਲਣ ਵੜ ਗਏ ਆ ਤਿੰਨ ਸੌ ਤਿੰਨ।
ਹੋਰ ਬਈ ਜੀ ਇਹ ਚਾ ਓਏ ਆ ਬੈਠੇ ਝੋਟੇ।
ਚੰਗਾ ਬ੍ਰਦਰ, ਅਸੀਂ ਮੈਦਾਨ 'ਚ ਜੰਗ ਦੇ ਮੈਦਾਨ 'ਚ ਵੜ ਚੁੱਕੇ ਆ ਤੇ ਸਾਨੂੰ।
ਚੰਗਾ ਚੰਗਾ ਬੈਸਟ। ਬੁਰਾ ਢਿੱਲ ਜੀ ਪੱਟੀ ਜਾਂਦਾ ਨਾ ਇਹ।
ਇਹਨੂੰ ਪੀਪੀਐਫ ਦੀ ਇਹਨੂੰ ਫੈਸਿਲਿਟੀ ਦਿੱਤੀ, ਲਾਈਟਾਂ ਦੀ ਇਹਨੂੰ ਦਿੱਤੀ ਨਹੀਂ।
ਹਾਂ ਲਾਈਟਾਂ ਦੀ ਦੇਤੀ। ਹਾਂ
ਇਹਨੂੰ ਆਖਿਆ ਵੀ
ਆ ਦੇਖ ਲੈ ਭਾਈ, ਜ਼ਬਾਨ ਹੋ ਗਈ, ਲਾਈਟਾਂ ਦੀ ਹੋ ਗਈ, ਠੀਕ ਹੈ।
ਹਾਂ
ਪੀਪੇ ਬਾਜੀ ਕਰਾਉਂਦੇ ਨਹੀਂਗੇ, ਵਿਆਹ ਤੋਂ ਬਾਅਦ ਕਰਾਵਾਂਗੇ ਖੁਸ਼ੀ ਦੇ।
ਨਾ ਨਾ ਫੇਰ ਉਦੋਂ ਪਹਿਲਾਂ ਤਾਂ ਗੰਦ ਪਾਈ ਦੋਗੇ ਤੁਸੀਂ।
ਉਹ ਤਾਂ ਚੱਲ ਕੋਈ ਨਾ, ਨਾ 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 ਚੱਲ ਕੋਈ ਨਾ, ਜਦੋਂ ਮਰਜ਼ੀ ਕਰਾ ਲੇ। ਗੱਲ ਤਾਂ ਉਹਦੀ ਨਾ ਸ਼ੂਟ ਦੀ, ਸ਼ੂਟ ਤੈਨੂੰ ਦਵਾ ਦਾਂ।
ਲਾਈਟਾਂ ਚਾਲੀ ਹਜ਼ਾਰ ਦੀ ਲਾਈਟਾਂ ਬਾਈ, ਪੱਚੀ ਹਜ਼ਾਰ ਬੂਰੇ ਦਾ।
ਹਾਂ
ਇਹ ਗੱਡੀ ਲਿਆ ਯਾਰ, ਲਵਾ ਦਾਂ ਗਰੁੱਪ ਚੋਂ।
ਆ ਗਰੁੱਪ ਚੋਂ ਨਹੀਂ, ਇਕੱਲੇ ਦੀ ਬਾਈ, ਇਕੱਲੇ
ਲੈ ਬਈ
ਮੈਂ ਇਹਨੂੰ ਆਖਿਆ ਬਈ, ਮੈਂ ਇਹਨੂੰ ਆਖਿਆ ਜੇ ਇਹ ਲਿਆ
ਦੀਆਂ।
ਤੂੰ ਕਹਿ ਦੇ ਯਾਰ, ਲਵਾ ਦਾਂਗੇ ਕਿਤੇ।
ਜੇ ਇਹ ਜੇ ਇਹ ਲਿਆਉਂਦਾ ਥਾਰ ਤਾਂ ਠੀਕ ਆ, ਨਹੀਂ ਇਹਨੂੰ ਆਖਿਆ ਵੀ ਅੱਧੇ ਰੁਪਈਏ ਦੇ ਦੇ ਮੈਨੂੰ ਗੱਡੀ ਦੇ ਤੇ ਮੈਂ ਲਿਆਉਣਾ ਗੱਡੀ।
ਹਾਂ ਹਾਂ ਲੈ ਬਈ ਕਰ ਗੱਲ। ਨਹੀਂ ਨਹੀਂ ਸੋਮਵਾਰ ਨੂੰ ਇੱਥੇ ਹੋਵੇ
ਗੱਡੀ ਆ ਜੂ,
ਹਾਂ
ਗੱਡੀ ਆ ਜੂ,
ਹਨਾ ਬਈ,
ਹਾਂ ਗੱਲ ਤਾਂ ਇੱਕ ਹੀ ਆ, ਨਹੀਂ ਮੈਨੂੰ ਦੇਵੇ ਅੱਧੇ, ਮੈਂ ਲਿਆਉਣਾ ਸੋਮਵਾਰ ਨੂੰ।
ਠੀਕ ਆ। ਹਾਂ ਇਹ ਵੀ ਗੱਲ ਆ।
ਕਰ ਗੱਲ, ਨਾ ਲਿਆਊ ਨਵੀਂ,
ਕਰਤੀ ਗੱਲ।
ਨਾ ਜਮਾ ਨਵੀਂ।
ਨਾ ਲਿਆਊ ਨਵੀਂ।
ਆਪਾਂ ਟੂ
ਨਵੀਂ ਦਾ ਫਾਇਦਾ ਨਹੀਂ।
ਹੈਂ
ਆਪਾਂ ਟੂ ਵੀਲ ਦਾ ਰੇਟ ਪੁੱਛਿਆ ਉਹਨੇ ਆ।
ਫੋਰ ਬਾਈ ਟੂ ਲੈਣੀ ਹੈ ਬਾਈ ਨੇ,
ਜਿੰਨੇ ਦੀ ਫੋਰ ਬਾਈ ਟੂ ਹੋਈ ਅੱਧੇ ਰੁਪਈਏ ਦੇ ਦੇ, ਮੈਂ ਤੜਕੇ ਹੀ ਲਿਆਉਣਾ ਨਵੀਂ।
ਕਰ ਗੱਲ, ਤੂੰ ਤਾਂ ਆਫ ਰੋਡਿੰਗ ਵਾਸਤੇ ਲੈਣੀ ਆ।
ਆਪਾਂ ਫੋਰ ਬਾਈ ਫੋਰ ਲੈਣੀ ਹੈ।
ਚੱਲ ਕੋਈ ਨਾ, ਲਵਾਵਾਂਗੇ ਤੇਰੀਆਂ ਲਾਈਟਾਂ
ਪੱਟਾਂਗੇ ਇਹਦੇ ਫੰਗ।
ਤਗੜੇ।
ਹਾਂ
ਆ ਚੱਲੀਏ ਮੋਟਿਆ।
ਬਹਿ ਵੀ ਸੋਚਿਆ ਕਰ।
ਲਓ ਜੀ, ਤੇ ਨਾਲੇ ਆਪਾਂ ਚੱਲਦੇ ਆਂ ਸਰਸੇ ਦੇ ਕਹਿੰਦੇ ਐਪਲ ਸਟੋਰ ਦੇ ਵਿੱਚ, Apple studio, sorry sorry bro, studio store story ਜ਼ਿਆਦਾ ਆਈ ਜਾਂਦਾ ਗਾ। ਇਹ ਸਬਜ਼ੀਆਂ ਦੇਖੋ ਮਾਰਕੀਟ ਦੇ ਵਿੱਚ ਨਵੀਂ ਤੋਂ ਨਵੀਂ ਆਈ ਜਾਂਦੀ ਆ। ਮੈਂ ਤਾਂ ਨਾਂ ਹੀ ਨਹੀਂ ਸਮਝ ਆਈ ਵੀ ਕੀ ਨਾਂ ਹੈਗਾ ਇਹਦਾ।
इधर ले समझ के आजा, इधर समझ।
ਹੈਂ ਸਮਝ ਸਮਝਾਏਗਾ ਬਾਈ
सिंगोड़े है, सिंगोड़े सिंगोड़े
ਕੀ ਹੈ ਇਹ?
सिंगाड़े है, पानी फल सिंगाड़ा है,
ਸਿਗਾਣੇ
सिंगोड़ा है, सिंगोड़ा। इसको खा पहले।
ਮਾਂ ਭਰਾਵਾ ਖਾਵਾਂ?
क्यों और खावा खावागा तभी तो लेवागा।
ਸਵਾਦ ਹੈ।
ਹਾਂ ਓਏ,
माल है, माल है। इसको खा के पता है बंदा सेट रहे और बहुत बढ़िया चीज है ये।
ਅੱਛਾ ਕਿ ਲਓ ਬਈ ਕਰੋ ਗੱਲਾਂ ਨੋਟ। ਤੇ ਉੱਤੋਂ ਛਿਲਕਾ ਜਿਹਾ ਲੈ ਜਾਂਦਾ ਇਹਦਾ ਤੇ ਪੂਰੇ ਘੈਂਟ ਗੱਲਬਾਤ ਆ। ਪਾਣੀ ਕਿਹੜਾ ਪਾਣੀ ਪੱਤ, ਮੈਨੂੰ ਤਾਂ ਹਜੇ ਵੀ ਨਹੀਂ ਸਮਝ ਆਈ।
पानी फल है सिंगाड़ा, पानी फल सिंगाड़ा है भाई।
ਪਾਣੀ ਪਲ ਹੈ, ਪਾਣੀ ਪਲ ਸਿੰਗਾਰਾ, ਠੀਕ ਆ, ਪਾਣੀ ਪਲ ਸਿੰਗਾਰਾ ਬਈ ਨਵੀਂ ਸਬਜ਼ੀ ਆ ਗਈ। ਦੇਖੋ ਬਾਈ, ਇਹਦੇ ਉੱਤੋਂ ਛਿਲਕਾ ਜਿਹਾ ਲੈ ਕੇ ਇਹ ਜਿਹਾ ਨਿਕਲ ਜਾਂਦਾ ਗਾ ਤੇ ਕੱਚੀ ਵੀ ਖਾਧੀ ਜਾਂਦੀ ਹੈ ਤੇ ਮੈਂ ਖਾਈ ਜਾਂਦਾ ਗਾ। ਆਹ ਦੇਖੋ ਲਓ ਜੀ, ਤੇ ਇਹ ਸਬਜ਼ੀ ਨਹੀਂ ਹੈਗੀ, ਮੈਂ ਬਾਈ ਮਜ਼ਾਕ ਹੀ ਹੈਗਾ, ਇਹ ਫਰੂਟ ਹੈ ਇਹ। ਕਰੋ ਬਾਈ ਨੋਟ, ਇਹ ਫਰੂਟ। ਮੋਟਾ ਦਾ ਖਾ ਕੇ ਕੇਲੇ ਦੋ ਤੇ ਮੱਲ ਬਣ ਗਿਆ। ਤੇ ਹੋਰ ਕਈ ਫਰੂਟ ਹੋਣਗੇ, ਪਰ ਪਾਣੀ ਪੱਲ ਸੰਘਾਰਾ, ਹਾਂ ਸ਼ਾਇਦ ਇਹ ਜਿਹਾ ਕੁਛ ਹੀ ਨਾਂ ਸੀਗਾ। ਤੇ ਇਹਦੇ ਨਾਂ ਦੇ ਫਰੂਟ ਵੀ ਬਈ ਯਾਰ ਆਉਣ ਲੱਗ ਗਏ ਤੇ ਮੈਨੂੰ ਬਾਈ ਨੇ ਦਿੱਤਾ ਖਾਣ ਵਾਸਤੇ ਹਨਾ ਥੋੜਾ ਜਿਹਾ, ਨਾ ਤਾਂ ਉਹ ਮਿੱਠਾ ਸੀਗਾ ਤੇ ਨਾ ਹੀ ਉਹ ਨਮਕੀਨ ਸੀਗਾ, ਬਕ ਬਕ ਆਇਆ ਸੀਗਾ। ਚਲੋ ਵਧੀਆ ਸੀ, ਟੇਸਟ ਠੀਕ ਸੀਗਾ। ਆ ਹੈਗਾ ਆ ਪਿਆ ਆ ਸੀ। ਹਾਂਜੀ ਓਏ ਮਿੱਤਰੋ, ਤੇ ਪਹੁੰਚ ਗਏ ਆਪਾਂ ਗ੍ਰਿਲ ਮਾਸਟਰ ਸਪੈਸ਼ਲ ਖੁਸ਼ੀ ਵਾਸਤੇ ਆਏ ਆ। ਤੇ ਖੁਸ਼ੀ ਵਾਸਤੇ ਕਿਉਂ ਆਏ ਆ? ਸ਼ਾਹ ਜੀ ਘਰੇ ਬੈਠੇ ਕਹਿੰਦੇ ਮੈਨੂੰ ਪਾਸਤਾ ਲੈ ਕੇ ਦਿਓ ਕਿ ਨਹੀਂ। ਔਖਾ ਹੋ ਰਿਹਾ ਕੰਮ ਭਰਾਵਾ ਉਹਦਾ ਵੀ। ਚਲੋ ਕਰਨੀ ਪਊ ਖੁਆਇਸ਼ ਪੂਰੀ ਉਹਦੀ ਵੀ, ਕਰਕੇ ਜਾਂਦੇ ਆ ਆਰਡਰ ਆਪਾਂ, ਫਿਰ ਫੜ ਕੇ ਲੈ ਜਾਂਗੇ। ਟੈਂ ਟੈਂ ਜੀ ਆਪਾਂ ਪੈਟੀ ਦੇ ਸ਼ੌਕੀਨ, ਪਨੀਰ ਵਾਲੀ ਪੈਟੀ ਖਾਂਦੇ ਆ। ਤੇ ਇਹਨਾਂ ਕੋਲ ਵੀ ਆਪਣਾ ਪੱਕਾ ਕੰਮ ਹੋਗਾ ਡੇਲੀ ਵਾਲਾ ਆਉਣਾ ਹਨਾ ਮੋਟੇ। ਅੱਜ ਤਾਂ ਭਰਤਾ ਤੇਰੇ ਵਾਸਤੇ ਢੋਲ। ਹੂੰ
ਪਹਿਲਾਂ ਪਾਣੀ ਪੀ ਲਵਾਂ ਬਈ।
ਪਾਣੀ ਪੀ ਲੈ ਭਰਾਵਾ। ਆਹ ਖਾਈ ਜਾਂਦਾ ਵੀ ਬੌਸ, ਇਹਦੇ ਵਾਸਤੇ ਲਿਆਂਦਾ ਸੀ ਆਪਾਂ ਗ੍ਰਿਲ ਮਾਸਟਰ ਤੋਂ।
ਤੂੰ ਖਾ ਲਾ ਯਾਰ।
ਆ ਬੈਠਾ ਘਰੇ।